ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਸਾਥੀਓ, ਅੱਜ ਆਏ ਸੀ ਧਰਨੇ ਤੋਂ, ਥੋੜੇ ਜਿਹੇ ਥੱਕੇ ਵੀ ਪਏ ਸੀਗੇ ਤੇ ਅਸੀਂ ਆਖਿਆ ਵੀ ਅੱਜ ਬੈਠ ਕੇ ਕਵਿਤਾ ਪਾ ਲੈਂਦੇ ਆ। ਲਓ, ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ ਕਵਿਤਾ ਸਾਂਝੀ ਕਰਨ ਲੱਗੇ ਆ, ਨਵੀਂ ਕਵਿਤਾ ਬਿਲਕੁਲ, ਤੇ ਬੜਾ ਆਨੰਦ ਆਊਗਾ ਸੁਣ ਕੇ। ਸਾਰੀ ਕਵਿਤਾ ਜ਼ਰੂਰ ਸੁਣਨੀ ਹੈ, ਸ਼ੇਅਰ ਕਰਨੀ ਹੈ ਦੱਬ ਕੇ। ਉਹ ਲੋਟੂ ਸਰਕਾਰਾਂ ਜਿਹੜੀਆਂ ਨਿੱਤ ਨਵੀਆਂ ਨੀਤੀਆਂ ਘੜਦੀਆਂ ਨੇ, ਉਹ ਸ਼ਾਇਦ ਇਹ ਸਮਝੀ ਬੈਠੀਆਂ ਨੇ ਕਿ ਅਸੀਂ ਇਸ ਤਰੀਕੇ ਨਾਲ ਹੀ ਇਹ ਕਿਸਾਨੀ ਧਰਨਿਆਂ ਨੂੰ ਵਖੇੜ ਦਾਂਗੇ, ਪਰ ਉਹ ਭੁੱਲ ਬੈਠੀਆਂ ਕਿ ਉਹ ਪੰਜਾਬੀ ਨੇ ਜਿਹੜੇ ਹਾਰ ਨਹੀਂ ਮੰਨਦੇ। ਹੁਣ ਜਿਹੜੀਆਂ ਨੀਤੀਆਂ ਤੇ ਉਹ ਉਤਰ ਕੇ ਆਈ ਹੈ ਸਰਕਾਰ, ਉਹਨਾਂ ਨੂੰ ਵੇਖ ਕੇ ਇਹ ਲੱਗਦਾ ਹੈ ਵੀ ਸਾਨੂੰ ਵੀ ਕੋਈ ਰਸਤਾ ਲੱਭਣਾ ਪੈਣਾ ਹੈ, ਕਿਉਂਕਿ ਇਹ ਪੈਂਡੇ ਸੌਖੇ ਨਹੀਂ, ਇਹਨਾਂ ਲਈ ਰਾਹ ਤਾਂ ਕੋਈ ਲੱਭਣਾ ਸਾਨੂੰ ਵੀ ਪਊਗਾ। ਇਸ ਤਰ੍ਹਾਂ ਦੀ ਇੱਕ ਕਵਿਤਾ ਪਾਠਕ ਭਰਾ ਧਨੌਲੇ ਵਾਲੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ।
ਹੋ ਜ਼ੁਲਮਾਂ ਦੀ ਤੂੰ ਹੱਦ ਟਪਾ ਗਈ, ਕਾਤਿਲ ਹੁੰਦੀ ਜਾਨੀ ਐ। ਨਿਤ ਨਵਾਂ ਕੋਈ ਪੁੱਤ ਪੰਜਾਬ ਦਾ ਤੂੰ ਧਰਨਿਆਂ ਤੇ ਖਾਨੀ ਐ। ਨਿਤ ਨਵਾਂ ਕੋਈ ਪੁੱਤ ਪੰਜਾਬ ਦਾ ਤੂੰ ਧਰਨਿਆਂ ਤੇ ਖਾਨੀ ਐ।
ਉਹ ਤੈਨੂੰ ਹੱਥ ਪਵਾਉਣਗੇ ਸਾਥੋਂ, ਤੈਨੂੰ ਹੱਥ ਪਵਾਉਣਗੇ ਸਾਥੋਂ ਤੇਰੇ ਪੁੱਠੇ ਕਾਰੇ ਨੀ, ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ, ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ।
ਹੋ ਖਾਲਸਤਾਨੀ ਕਹਿੰਦੀ ਕਹਿੰਦੀ ਸਾਡੀਆਂ ਗੱਡੀਆਂ ਘੇਰੇ ਨੀ। ਕੀ ਕਰਨਾ ਤੂੰ ਕੀ ਹੈ ਚਾਹੁੰਦੀ, ਹੋ ਗਏ ਨੰਗੇ ਚਿਹਰੇ ਨੀ। ਕੀ ਕਰਨਾ ਤੂੰ ਕੀ ਹੈ ਚਾਹੁੰਦੀ, ਹੋ ਗਏ ਨੰਗੇ ਚਿਹਰੇ ਨੀ।
ਉਹ ਸੱਤ ਮਹੀਨੇ ਹੋ ਗਏ ਬੈਠਿਆ, ਸੱਤ ਮਹੀਨੇ ਹੋ ਗਏ ਬੈਠਿਆ, ਫਿਰ ਵੀ ਤੈਥੋਂ ਹਾਰੇ ਨੀ, ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ, ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ।
ਹੋ ਗੋਲੀਆਂ ਤੱਕ ਜੇ ਤੂੰ ਪਹੁੰਚ ਗਈ, ਘੱਟ ਅਸੀਂ ਵੀ ਰਹਿੰਦੇ ਨੀ। ਬੜੇ ਸਹਿ ਲਏ ਜ਼ੁਲਮ ਤੇਰੇ ਹੁਣ, ਹੋਰ ਜ਼ੁਲਮ ਅਸੀਂ ਸਹਿੰਦੇ ਨੀ। ਬੜੇ ਸਹਿ ਲਏ ਜ਼ੁਲਮ ਤੇਰੇ ਹੁਣ, ਹੋਰ ਜ਼ੁਲਮ ਅਸੀਂ ਸਹਿੰਦੇ ਨੀ।
ਉਹ ਲੋਕ ਹੋਣਗੇ ਬਾਗੀ ਦੇਖੀ, ਲੋਕ ਹੋਣਗੇ ਬਾਗੀ ਦੇਖੀ, ਦਿਨੇ ਦਿਖਾਉਂਦੇ ਤਾਰੇ ਨੀ। ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ। ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ।
ਉਹ ਰਾਜਸਥਾਨ ਚ ਬੱਬਰ ਸ਼ੇਰ ਤੈਂ ਕੱਲਾ ਟਕੈਤ ਤਕਾਲਿਆ ਨੀ। ਭੁੱਲ ਬੈਠੀ ਇਤਿਹਾਸ ਤੂੰ ਸਾਡਾ ਪੁੱਠਾ ਪੰਗਾ ਪਾਲਿਆ ਨੀ। ਭੁੱਲ ਬੈਠੀ ਇਤਿਹਾਸ ਤੂੰ ਸਾਡਾ ਪੁੱਠਾ ਪੰਗਾ ਪਾਲਿਆ ਨੀ।
ਉਹ ਕਹੂ ਪੰਜਾਬੀ ਕਿਹੜਾ ਸਾਨੂੰ, ਕਹੂ ਪੰਜਾਬੀ ਕਿਹੜਾ ਸਾਨੂੰ, ਜੇ ਨਾ ਕਰਜ਼ ਉਤਾਰੇ ਨੀ। ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ। ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ।
ਪਾਠਕ ਤੇਰੀਆਂ ਗਲਤੀਆਂ ਨੂੰ ਏ, ਪਾਠਕ ਤੇਰੀਆਂ ਗਲਤੀਆਂ ਨੂੰ ਏ, ਲੋਕਾਂ ਅੱਗੇ ਉਚਾਰਨਗੇ। ਸ਼ਬਦਾਂ ਦੇ ਉਹ ਤੀਰ ਬਣਾ ਕੇ ਹਿੱਕ ਤੇਰੀ ਵਿੱਚ ਮਾਰਨਗੇ। ਸ਼ਬਦਾਂ ਦੇ ਉਹ ਤੀਰ ਬਣਾ ਕੇ ਛਾਤੀ ਤੇਰੀ ਵਿੱਚ ਮਾਰਨਗੇ।
ਉਹ ਛੇੜ ਨਾ ਬੈਠੀ ਤਿੰਨਾਂ ਨੂੰ ਫਿਰ, ਛੇੜ ਨਾ ਬੈਠੀ ਤਿੰਨਾਂ ਨੂੰ ਫਿਰ ਮਿਲਣਗੇ ਉੱਤਰ
ਕਰਾਰੇ ਨੀ।
ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ। ਸਾਨੂੰ ਵੀ ਹੁਣ ਰਾਤਾਂ ਕੋਈ ਲੱਭਣਾ ਪਊ ਸਰਕਾਰੇ ਨੀ। ਲਓ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਉਹ ਲੋਟੂ ਸਰਕਾਰਾਂ ਤੱਕ ਸਾਡਾ ਇਹ ਸੁਨੇਹਾ ਪਹੁੰਚ ਸਕੇ। ਤੇ ਇੱਕ ਸਾਡਾ ਚੈਨਲ ਆ ਪਾਠਕ ਬ੍ਰਦਰ ਧਨੌਲਾ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਅਜਿਹੀਆਂ ਵੀਡੀਓ ਹੀ ਉੱਥੇ ਆਉਂਦੀਆਂ ਨੇ, ਸਾਰਿਆਂ ਤੱਕ ਪਹੁੰਚ ਸਕਣ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।